ਮਿਲਦੇ ਹੋਣੇ ਆ?
ਹਾਂਜੀ, ਮਿਲਦੇ ਆ।
ਕਦੀ ਕੀ ਕੀ ਮਿਲਿਆ ਤੁਹਾਨੂੰ? ਕਿਹੜਾ ਕਿਹੜਾ ਜਾਨਵਰ ਦੇਖਿਆ ਤੁਸੀਂ?
ਆਪਾਂ ਤੇਂਦੂਏ ਹੋ ਗਏ ਜਿੱਦਾਂ, ਆਪਣੇ ਸੂਰ।
ਵਾਰ ਬਣਿਆ ਭਈ।
ਅੱਛਾ ਜੀ।
ਹਾਂਜੀ।
ਇਹ ਰਸਤਾ ਜਿਹੜਾ ਕਿਹਨੇ ਬਣਾਇਆ?
ਇਹ ਬਣਾਇਆ ਅਜੇ ਪਰਮਾਰ ਸਰਪੰਚ।
ਅੱਛਾ, ਅਜੇ ਪਰਮਾਰ ਜਿਹੜਾ ਸਰਪੰਚ ਆ ਤੁਹਾਡਾ ਇੱਥੇ ਮੌਜੂਦਾ ਜਿਹੜੇ ਆ ਨਾ?
ਹਾਂਜੀ, ਹਾਂਜੀ।
ਉਹਨਾਂ ਨੇ ਇਹ ਬਣਾਇਆ।
ਹਾਂਜੀ, ਪਹਿਲੀ ਵਾਰ ਇਹ ਬਣਿਆ। ਮੈਂ ਤਾਂ ਕਿੰਨੇ ਸਾਲ ਹੋ ਗਏ ਹੋਣੇ ਆ?
18-19 ਸਾਲ ਤਾਂ ਹੋ ਹੀ ਗਏ ਹੋਣੇ ਤੁਹਾਨੂੰ ਆਇਆਂ ਨੂੰ।
ਹਾਂ, ਮੈਨੂੰ ਤਾਂ 19 ਸਾਲ ਹੋ ਗਏ ਆਈ ਨੂੰ, ਤਾਂ ਰਸਤਾ ਹੈ ਨਹੀਂ ਸੀਗਾ।
25-32 ਸਾਲ ਆਪਣੀ ਹੋਸ਼ ਵਿੱਚ ਦੇਖਣਾ ਹੋ ਗਏ, 2 ਫੁੱਟ ਰਸਤਾ ਹੀਗਾ ਸਾਰਾ ਇਹ।
ਸਾਡੇ ਡੈਡੀ ਹੁਣਾਂ ਦੀ, ਮੇਰੇ ਸਹੁਰੇ ਦੀ ਜਾਣੀ ਕਿ 95 ਸਾਲ ਉਮਰ ਹੋ ਗਈ ਆ। ਹਾਂਜੀ। ਤਾਂ ਦੇਖ ਲਓ ਵੀ ਉਹ 4 ਵਜੇ ਉੱਠ ਕੇ ਜਾਂਦੇ ਹੁੰਦੇ ਦੇ ਰਾਹੀਂ ਪਈ ਗੁਰਦੁਆਰੇ।
ਨਾਲ ਨਾਲ
ਠੀਕ ਆ ਜੀ।
ਹਾਂਜੀ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਵਿੱਚ, ਤੇ ਪਿੰਡ ਦਾ ਨਾਂ ਕੀ ਆ ਭਾਜੀ?
ਧਰਮਪੁਰ।
ਧਰਮਪੁਰ ਦੇਵੀ। ਤੇ ਇਹ ਕਮਾਈ ਦੇਵੀ ਦੇ ਲਾਗੇ ਪੈਂਦਾ ਪਿੰਡ। ਮੈਂ ਇਸ ਟਾਈਮ ਤੁਹਾਨੂੰ ਕੀ ਦੱਸਾਂ, ਮੈਂ ਪਿੱਛੋਂ ਚੱਲ ਕੇ ਆਇਆ, ਕਾਫੀ ਰਸਤਾ ਆ। ਸਾਡੇ ਵਰਗੇ ਤਾਂ ਉਦਾਂ ਹੀ ਥੱਕ ਜਾਂਦੇ ਨੌਜਵਾਨ ਬੰਦੇ ਚੜ੍ਹਾਈਆਂ ਚੜ੍ਹਦੇ ਚੜ੍ਹਦੇ, ਤਾਂ ਇੱਥੇ ਦੇ ਲੋਕ ਤਾਂ ਡੇਲੀ ਕੰਮ ਆ ਸਾਰਿਆਂ ਦਾ ਆਉਣਾ ਜਾਣਾ, ਹਨਾ ਭਾਜੀ?
ਹਾਂਜੀ।
ਤੇ ਹੁਣ ਮੈਨੂੰ ਇੱਕ ਚੀਜ਼ ਦੱਸੋ, ਕਿੰਨੀ ਕੁ ਦੂਰ ਰਹਿ ਗਿਆ ਆਪਣਾ ਘਰ?
ਹਾਲੇ ਅੱਗੇ ਜਾ ਕੇ ਆ ਕਾਫੀ।
ਅੱਗੇ ਜਾ ਕੇ ਆ।
ਹਾਂਜੀ।
ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਇੰਟਰਸਟਿੰਗ ਇਹ ਨਹੀਂ ਹੈਗਾ ਕਿ ਤੁਹਾਨੂੰ ਐਂਟਰਟੇਨਮੈਂਟ ਮਿਲਣਾ, ਮਿਲਣਾ ਕੀ ਆ, ਇੱਥੇ ਦੇ ਲੋਕਾਂ ਦਾ ਜਿਹੜੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੀਆਂ ਸਮੱਸਿਆਵਾਂ ਦੇਖਣੀ ਆ ਵੀਡੀਓ ਤੁਸੀਂ ਸਾਰਿਆਂ ਨੇ ਪੂਰੀ ਤੇ ਸ਼ੇਅਰ ਕਰਨਾ, ਤਾਂ ਜੋ ਇਸ ਵੀਡੀਓ ਦੀ ਜਿੰਨੀ ਵੀ ਜਾਣਕਾਰੀ ਸਰਕਾਰ ਤੱਕ ਪਹੁੰਚੇ ਤੇ ਸਰਕਾਰ ਇਸ ਪਿੰਡ ਲਈ, ਇਸ ਇਲਾਕੇ ਲਈ ਸੋਚੇ। ਰੋਜ਼ ਦੀਆਂ ਕਾਫੀ ਵੀਡੀਓ ਤੁਸੀਂ ਦੇਖਦੇ ਆ, ਉਹਨਾਂ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਪਰ ਚੰਗੀਆਂ ਚੀਜ਼ਾਂ ਵੀ ਕਰਿਆ ਕਰੋ। ਵੀਡੀਓ ਬਣਾਉਣੀਆਂ ਕਿਹੜੀਆਂ ਸੌਖੀਆਂ, ਉਹ ਸਾਹਮਣੇ ਟੈਂਕੀ ਤੇ ਜਾਣਾ, ਦੇਖੋ ਕਿੰਨੀ ਦੂਰ ਆ, ਪੈਦਲ ਰਸਤਾ।
ਹੋਰ ਠੀਕ ਠਾਕ ਆ? ਸਬਜ਼ੀ ਰੱਖੀ ਆ।
ਇੱਥੇ ਫਿਰ ਤੁਹਾਡੇ ਤੁਸੀਂ ਜਿੱਦਾਂ ਹੁਣ ਮੰਨ ਲਓ ਕੋਈ ਸਿਆਣਾ ਬੰਦਾ ਆ, ਕੋਈ ਤੁਹਾਡੇ ਕੋਲ ਹੈ ਨਹੀਂ ਸਾਧਨ ਸੂਧਨ ਨੇ ਆ ਉੱਥੇ ਮਤਲਬ?
ਗੱਡੀ ਮੰਗਾਣੀ ਤਾਂ ਫਿਰ ਹੀ ਜਾਣਾ, ਅਜੇ ਤੇ ਨਹੀਂ ਚਲਾਉਂਦਾ।
ਅੱਛਾ, ਗੱਡੀ ਵਗੈਰਾ ਤੁਹਾਨੂੰ ਲਿਆਉਣੀ ਪੈਂਦੀ ਆ?
ਹਾਂ, ਆਪੂ ਲਿਆਉਣੀ।
ਤੇ ਗਰੀਬ ਬੰਦਾ ਜੇ ਕੋਈ ਗੱਡੀ ਨਹੀਂ, ਪੈਸੇ ਨਹੀਂ ਹੈਗੇ?
ਕਿਆ ਕਰਨਾ ਫਿਰ, ਉਧਾਰ ਸੁਧਾਰ ਕਰਕੇ ਕਰਨਾ ਹੀ ਆ।
ਅੱਛਾ, ਔਖਾ ਇੱਧਰ। ਮੈਨੂੰ ਤਾਂ ਏਦਾਂ ਲੱਗਦਾ ਜਿੱਦਾਂ ਸਾਊਥ ਅਫਰੀਕਾ 'ਚ ਨਹੀਂ ਮੈਂ ਆ ਗਿਆ ਹਾਂ, ਉੱਥੇ ਵੀ ਇਹੀ ਹਾਲਾਤ ਆ, ਦੇਖ ਲਓ। ਇੱਦਾਂ ਦੇ ਰਸਤਿਆਂ 'ਚ ਵਲੋਗਿੰਗ ਕਰਨੀ ਪੈਂਦੀ ਹੈ। ਦੇਖੋ, ਇਹ ਰਸਤਿਆਂ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਇਹ ਪਿੰਡ ਵਾਸੀ ਲੰਘਦੇ ਆ। ਇਹ ਕਹਿੰਦੇ ਆ ਜੀ, ਇਹ ਜਿਹੜਾ ਰਸਤਾ ਆ ਨਾ, ਇਹ ਹੁਣ ਬਣਿਆ ਜੀ?
ਹਾਂਜੀ, ਹੁਣ ਬਣਿਆ।
ਇੱਕ ਮਹੀਨਾ ਹੋਇਆ ਇਹਨੂੰ ਬਣੇ ਨੂੰ ਨਾ?
ਹਾਂਜੀ।
ਪਹਿਲਾਂ ਇਹ ਸ਼ੁਰੂ ਤੋਂ ਕੱਚਾ ਸੀਗਾ?
ਹਾਂਜੀ, ਕੱਚਾ ਸੀ, ਇੱਕ ਪੈਰ ਦਾ ਰਸਤਾ ਸੀਗਾ।
ਅੱਛਾ।
ਹਾਂਜੀ, ਬਰਸਾਤਾਂ ਨੂੰ ਔਖਾ ਹੋ ਜਾਂਦਾ ਸੀ ਸਾਡੇ ਬੱਚਿਆਂ ਨੂੰ।
ਅੱਛਾ ਜੀ।
ਹਾਂਜੀ।
ਇਹ ਘਰ ਆ ਨਾ ਤੁਹਾਡਾ?
ਹਾਂਜੀ, ਇਹੀ ਆ ਸਾਡਾ।
ਤੁਹਾਡੇ ਵੀ ਕਦੀ ਘਰ ਦੇ ਵਿੱਚ ਕਦੀ ਸ਼ੇਰ cheetah ਵਗੈਰਾ ਆਏ?
ਆ ਗਏ, ਸਾਡੇ ਖੇਤਾਂ ਵਿੱਚ ਕਾਫੀ ਵਾਰ ਆਉਂਦੇ ਆ।
ਅੱਛਾ।
ਹਾਂਜੀ।
ਠੀਕ ਆ। ਤੇ ਵਧੀਆ, ਓਦਾਂ ਤਾਂ ਸ਼ਾਂਤਮਈ ਆ ਨਾ ਇਲਾਕਾ ਤੁਹਾਡਾ?
ਬਿਲਕੁਲ, ਬਿਲਕੁਲ, ਪਿੰਡ ਦਾ ਲਾਸਟ ਘਰ ਕਹਿ ਸਕਦੇ ਹੋ
ਉਹ ਤੁਸੀਂ। ਭਾਜੀ, ਸਾਹਮਣੇ ਕੀ ਬਣਿਆ ਉਹ ਘਰ ਜਿਹਾ, ਮਤਲਬ ਕਿਹੜਾ ਇਲਾਕਾ ਪਿੱਛੇ?
ਕਿਹੜਾ?
ਹਿਮਾਚਲ ਆ ਉਹ ਸਾਹਮਣੇ?
ਆਹ ਪਹਾੜੀ ਤੋਂ ਪਿੱਛੇ ਸਾਰਾ ਹਿਮਾਚਲ ਹੈ। ਇਹ ਪੰਜਾਬ ਹੀ ਆ, ਧਰਮਪੁਰੇ ਹੀ ਹੈ।
ਅੱਛਾ ਜੀ।
ਉਹ ਪਰੇ ਹੈਗਾ ਸਾਰਾ, ਉਹ ਪਰੇ ਹਿਮਾਚਲ ਹੈ, ਇਹ ਤੋਂ ਪਹਾੜੀ ਤੋਂ ਪਰੇ ਜਿਹੜਾ।
ਅੱਛਾ ਜੀ।
ਇਹ ਤੋਂ ਪਰੇ ਸਾਰਾ ਹਿਮਾਚਲ ਹੈ, ਇੱਧਰ ਪਰੇ ਹਿਮਾਚਲ ਹੀ ਹੈ ਸਾਰਾ।
ਫਿਰ ਸ਼ਾਪਿੰਗ ਕਰਨ ਵਾਸਤੇ ਤਾਂ ਫਿਰ ਹਿਮਾਚਲ ਹੀ ਜਾਂਦੇ ਹੋਵੋਗੇ ਜਾਂ ਪੰਜਾਬ?
ਸਾਨੂੰ ਤਲਵਾੜਾ ਪੈ ਜਾਂਦਾ ਨੇੜੇ।
ਅੱਛਾ, ਤਲਵਾੜਾ ਇੱਥੋਂ ਕਿੰਨਾ?
ਤਲਵਾੜਾ ਪੈਂਦਾ, ਇੰਨਾ ਦੌਲਤਪੁਰ, ਵੈਸੇ ਤਲਵਾੜਾ ਸਾਡਾ ਲੋਕਲ ਹੈ।
ਅੱਛਾ।
ਹਾਂਜੀ, ਤਲਵਾੜੇ ਨੂੰ ਜਾਈਦਾ ਜ਼ਿਆਦਾਤਰ।
ਇਹ ਆ ਗਿਆ ਜੀ ਤੁਹਾਡਾ ਰੈਣ ਬਸੇਰਾ।
ਇਹ ਪਿੰਡ ਦਾ ਤੁਸੀਂ ਲਾਸਟ ਘਰ ਕਹਿ ਸਕਦੇ ਇਹਨਾਂ ਨੂੰ।
ਲਾਸਟ ਘਰ ਪਿੰਡ ਦਾ। ਕਿਆ ਬਾਤਾਂ ਭਾਜੀ। ਇਹ ਬਾੜ ਲਗਾਈ ਹੈ ਨਾ ਜਾਨਵਰਾਂ ਤੋਂ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਅੱਜ ਕੈਮਰੇ ਤੇ ਡਿਊਟੀ ਨਿਭਾ ਰਹੇ ਆ ਸਾਡੇ ਨਾਲ ਪਿੰਡ ਸਕਰਾਲਾ ਦੇ ਨੌਜਵਾਨ।
ਮੈਂ ਕਿਹਾ ਭਾਜੀ, ਆਹ ਮੁੰਡੇ ਦੀ ਆਵਾਜ਼ ਹੀ ਬੜੀ ਵਧੀਆ ਹੈ ਜੀ, ਇਹਦੀ ਰਿਕਾਰਡ ਕਰਨੀ ਆਪਾਂ।
ਕੋਈ ਨਹੀਂ, ਕਰ ਦਿੰਦੇ ਆ, ਪਹਿਲਾਂ ਘਰ ਦਿਖਾਈਏ। ਨਮਸਤੇ ਆਂਟੀ ਜੀ।
ਠੀਕ ਆ, ਠੀਕ ਆ।
ਵਾਹ, ਕਿਆ ਬਾਤਾਂ। ਉੱਥੇ ਤੁਸੀਂ ਹੁਣ ਲੱਕੜੀ ਵੱਢਣ ਗਏ ਸੀਗੇ?
ਹਾਂਜੀ।
ਮਤਲਬ ਜੰਗਲ 'ਚ ਜਾਣਾ ਪੈਂਦਾ?
ਹਾਂਜੀ, ਆਪਣੇ ਖੇਤ ਦੇ ਨੇ ਥੱਲੇ।
ਖੇਤ ਜ਼ਿਆਦਾ ਜੰਗਲ 'ਚ ਹੀ ਹੋਣੇ ਆ?
ਹਾਂਜੀ, ਹਾਂਜੀ, ਜੰਗਲ 'ਚ।
ਠੀਕ ਹੈ, ਠੀਕ ਹੈ। ਤੇ ਇਹ ਭਾਜੀ ਫਿਰ ਆਪਣੇ ਜੰਗਲ ਦੇ ਵਿੱਚ ਤਾਂ ਫਿਰ ਖਤਰਨਾਕ ਜਾਨਵਰ ਵੀ ਮਿਲਦੇ ਹੋਣੇ ਆ?
ਹਾਂਜੀ, ਮਿਲਦੇ ਆ।
ਕਦੀ ਕੀ ਕੀ ਮਿਲਿਆ ਤੁਹਾਨੂੰ, ਕਿਹੜਾ ਕਿਹੜਾ ਜਾਨਵਰ ਦੇਖਿਆ ਤੁਸੀਂ?
ਆਪਾਂ ਤੇਂਦੂਏ ਹੋ ਗਏ ਜਿੱਦਾਂ। ਆਪਣੇ ਸੂਰ ਹੋ ਗਏ।
ਅੱਛਾ, ਪਾੜੇ ਵਗੈਰਾ? ਹਾਂਜੀ। ਪਾੜੇ, ਹਿਰਨ?
ਹਿਰਨ ਵੀ ਹੈਗੇ, ਪਾੜੇ ਉਹ ਖਤਰਨਾਕ ਇੰਨੇ ਨੇ।
ਜ਼ਿਆਦਾ ਕਿਹੜੇ ਖਤਰਨਾਕ ਆ?
ਸੂਰ ਤਾਂ ਆਪਣੇ ਤੇਂਦੂਏ ਵਗੈਰਾ ਜਿਹੜੇ।
ਤੇ ਮਾਤਾ ਜੀ, ਤੁਹਾਨੂੰ ਇੱਧਰ ਕੋਈ ਪਰੇਸ਼ਾਨੀ ਆਈ ਹੋਵੇ?
ਇੰਨੀ ਉਮਰ ਹੋ ਗਈ, ਕੋਈ ਪਰੇਸ਼ਾਨੀ ਨਹੀਂ।
ਪਰੇਸ਼ਾਨੀ ਨਹੀਂ ਆਈ ਨਾ। ਤੇ ਭਾਜੀ ਨੂੰ ਦਿਓ ਮਾਈਕ ਜੀ। ਤੇ ਭਾਈ, ਤੁਹਾਨੂੰ ਇੱਧਰ ਕੀ ਕੀ ਮਤਲਬ ਸਮੱਸਿਆਵਾਂ ਦੇਖਣ ਨੂੰ ਮਿਲੀਆਂ? ਤੁਸੀਂ ਹੁਣ ਨੌਜਵਾਨ ਆ।
ਸਮੱਸਿਆਵਾਂ ਭਾਜੀ, ਪਹਿਲਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਸਾਡੇ ਰਸਤੇ ਦੀ ਸੀਗੀ ਮੇਨ।
ਅੱਛਾ ਜੀ।
ਹੁਣ ਸਾਡੇ ਸਰਪੰਚ ਸਾਹਿਬ ਨੇ ਇਹ ਬਣਾਇਆ ਹੈ, ਸੋ ਅਸੀਂ ਸਾਰੇ ਬਹੁਤ ਖੁਸ਼ ਹਾਂ। ਸਾਡਾ ਜੋ ਮੁਹੱਲਾ ਤੁਸੀਂ ਦੇਖਿਆ, ਚਾਰ ਪੰਜ ਘਰ ਹੈਗੇ ਆ।
ਹਾਂਜੀ, ਹਾਂਜੀ।
ਲਾਸਟ ਘਰ ਸਾਡੇ ਪਿੰਡ ਦਾ ਕਹਿ ਸਕਦੇ ਹਾਂ ਕਿ ਇਹੀ ਹੈ।
ਅੱਛਾ, ਲਾਸਟ ਘਰ।
ਹਾਂਜੀ। ਸੋ ਚਲੋ, ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡੇ ਨਾਲ।
ਹਾਂਜੀ।
ਤੇ ਉਹਨਾਂ ਨੇ ਇਹ ਪੂਰਾ ਵੀ ਕੀਤਾ ਹੈ।
ਅੱਛਾ ਜੀ।
ਅਸੀਂ ਸਾਰੇ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ।
ਬਾਕੀ ਗੱਲ ਰਹੀ, ਤੁਸੀਂ ਜਿਵੇਂ ਗੱਲ ਕਰਦੇ ਸੀਗੇ ਜੰਗਲੀ ਜਾਨਵਰਾਂ ਦੀ, ਤੇ ਬਾਘ ਵਗੈਰਾ ਤਾਂ ਇੱਥੇ ਆਮ ਜਿਹੀ ਚੀਜ਼ ਹੈ ਇੱਕ।
ਹਾਂਜੀ। ਅੱਛਾ ਜੀ।
ਬਹੁਤ ਹੀ ਆਮ ਜਿਹੀ ਚੀਜ਼ ਹੈ। ਚਲੋ ਸ਼ੁਕਰ ਹੈ ਮਾਲਕ ਦਾ ਕਿ ਅੱਜ ਤੱਕ ਕੋਈ ਇੱਦਾਂ ਦਾ ਕੰਮ ਤਾਂ ਨਹੀਂ ਹੋਇਆ, ਪਰ ਫਿਰ ਵੀ ਡਰ ਤਾਂ ਲੱਗਦਾ ਹੀ ਹੈ ਥੋੜ੍ਹਾ ਬਹੁਤ।
ਮਤਲਬ ਸ਼ਹਿਰਾਂ ਦੇ ਲੋਕ ਜਾਂਦੇ ਆ ਚਿੜੀਆ ਘਰ 'ਚ ਦੇਖਣ ਲਈ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਤੁਹਾਨੂੰ ਇੱਥੇ ਘਰੇ ਹੀ ਬੈਠੇ।
ਸਾਨੂੰ ਤਾਂ ਕਈ ਵਾਰ ਉੱਦਾਂ ਘਰ ਬੈਠੇ ਨੂੰ ਦਰਸ਼ਨ ਹੋ ਜਾਂਦੇ ਜੀ।
ਦਰਸ਼ਨ ਹੋ ਜਾਂਦੇ।
ਬਿਲਕੁਲ, ਬਿਲਕੁਲ।
ਘੁੰਮਦੇ ਰਹਿੰਦੇ ਆ।
ਅੱਛਾ, ਇੱਥੇ?
ਹਾਂਜੀ, ਦਿਨੇ।
ਦਿਨੇ।
ਇਹਨਾਂ ਦੇ ਜੋ ਪਿਤਾ ਹੋਣੀ ਨੇ, ਉਹ ਇੱਥੇ ਗੁਰਦੁਆਰੇ ਵਿੱਚ ਜਾਂਦੇ ਆ, ਪਾਠ ਕਰਨ ਜਾਂਦੇ ਆ ਸਵੇਰੇ।
ਅੱਛਾ ਜੀ।
4, 4:30 ਵਜੇ ਉਹਨਾਂ ਨੂੰ ਕਈ ਵਾਰ ਮਿਲਿਆ ਜੀ।
4 ਵਜੇ ਤੱਕ?
ਹਾਂਜੀ, ਸਵੇਰੇ। ਬਰਸਾਤ ਹੋਵੇ, ਨਹੀਂ, ਨੁਕਸਾਨ ਨਹੀਂ ਕਦੇ ਵੀ ਹੋਇਆ ਜੀ।
ਜਾਨਵਰ ਬਥੇਰੇ ਭਾਰੇ ਭਾਰੇ ਮਿਲੇ ਉਹਨਾਂ ਨੂੰ।
ਬਿਲਕੁਲ, ਬਿਲਕੁਲ।
ਅੱਛਾ ਜੀ।
ਹਾਂਜੀ।
ਸੱਪ ਵਗੈਰਾ ਮਿਲਣੇ ਆ, ਬੜੇ ਬੜੇ ਜਾਨਵਰ ਮਿਲਣੇ, ਏਦਾਂ ਆਮ ਜਿਹੀ ਗੱਲ ਹੈ ਇੱਕ।
ਇੱਥੇ ਇਹ ਦੱਸਦੇ ਸੀਗੇ ਭੈਣ ਜੀ ਕਿ ਮਤਲਬ ਤੁਹਾਨੂੰ ਇੱਥੇ ਸਰਾਲ ਵਗੈਰਾ, ਸੱਪ ਵਗੈਰਾ ਵੀ ਕਾਫੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਕਾਫੀ, ਉਹ ਤਾਂ ਆਮ ਜਿਹੀ ਗੱਲ ਹੈ।
ਕਿੱਡੀ ਲੰਬੀ ਹੁੰਦੀ ਆ ਇਹ?
ਨਾਰਮਲ 12-13 ਫੁੱਟ ਤਾਂ ਨਾਰਮਲ ਹੀ ਹੁੰਦੀ ਹੈ ਜੀ।
ਤੇ ਮੋਟੀ ਕਿੰਨੀ ਕੁ?
ਕਰੀਬ ਇਤਨੀ ਇਤਨੀ ਮੋਟੀਆਂ ਹੁੰਦੀਆਂ ਹੀ ਨੇ ਜੀ। ਅੱਛਾ। ਇਹ ਤਾਂ ਆਮ ਜਿਹੀ ਚੀਜ਼ ਹੈ, ਇਤਨੀ ਤਾਂ ਆਮ ਜਿਹੀ ਚੀਜ਼ ਹੈ।
ਆਮ ਪਿੰਡਾਂ 'ਚ ਕਿਤੇ ਸੱਪ ਆ ਜਾ, ਸਾਰੇ ਟੱਬਰ ਨੂੰ ਵਖਤ ਪਾਇਆ ਹੁੰਦਾ ਉਹਨੇ।
ਹਾਂਜੀ, ਹਾਂਜੀ, ਇਹ ਤਾਂ ਹੈ। ਪਰ ਚਲੋ।
ਘਰਾਂ 'ਚ ਘੁੰਮਦੀਆਂ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਆਮ ਹੈ, ਇਹ ਬਿਲਕੁਲ ਆਮ ਗੱਲ ਹੈ।
ਤੁਸੀਂ ਇੱਥੇ ਰਹਿੰਦੇ ਆ, ਹਾਂਜੀ। ਤੁਹਾਨੂੰ ਆਮ ਮੈਦਾਨੀ ਇਲਾਕਿਆਂ ਨਾਲੋਂ ਕਾਫੀ ਸਮੱਸਿਆਵਾਂ ਇੱਥੇ, ਪਾਣੀ ਦੀ ਸਮੱਸਿਆ ਹੋਣੀ ਆ।
ਚਲੋ ਪਹਿਲਾਂ ਸੀਗੀ, ਹੁਣ ਤਾਂ ਕਾਫੀ ਹੱਦ ਤੱਕ ਹੁਣ ਹੱਲ ਹੋ ਗਿਆ ਹੈ। ਪਹਿਲਾਂ ਸੀਗੀ ਕਾਫੀ ਸਮੱਸਿਆ। ਹਾਂਜੀ। ਤੇ ਬਾਕੀ ਕੁਛ ਸਾਨੂੰ ਟਾਵਰ ਵਗੈਰਾ ਦੀ ਸੀਗੀ, ਪਹਿਲੇ ਸਿਗਨਲ ਨਹੀਂ ਆਉਂਦਾ ਸੀਗਾ, ਜਿਵੇਂ ਲੋਕਡਾਊਨ ਲੱਗਿਆ, ਲੋਕਡਾਊਨ ਦੇ ਵਿੱਚ ਬੱਚਿਆਂ ਨੇ ਪੜ੍ਹਾਈ ਕਰਨੀ ਸੀਗੀ ਤੇ ਜੰਗਲਾਂ ਵਿੱਚ ਜਾ ਕੇ ਬਹਿਣਾ ਪੈਂਦਾ ਸੀ ਉਹਨਾਂ ਨੂੰ।
ਅੱਛਾ ਜੀ।
ਸਿਗਨਲ ਨਹੀਂ ਆਉਂਦਾ ਥਾ ਤੇ ਜੰਗਲਾਂ ਵਿੱਚ ਬਹਿਣਾ ਪੈਂਦਾ ਥਾ। ਸੋ ਹੁਣ ਚਲੋ ਵੀ ਹੁਣ ਥੋੜ੍ਹਾ ਸਾਡਾ ਸੁਧਾਰ ਹੋਇਆ ਹੈ ਪਿੰਡ ਵਿੱਚ, ਕਾਫੀ ਪਹਿਲਾਂ ਨਾਲੋਂ ਸੁਧਾਰ ਹੋਇਆ ਹੈ ਹੁਣ। ਹਾਂਜੀ।
ਠੀਕ ਹੈ ਜੀ। ਵੈਸੇ ਮੈਂ ਨਾ ਇੱਕ ਚੀਜ਼ ਦੇਖੀ ਕਿ ਇਹ ਜਿਹੜਾ ਸਾਡਾ ਇਲਾਕਾ ਨਾ, ਇਹਦੇ ਹਾਲਾਤ ਪਤਾ ਕਿੱਦਾਂ ਦੇ ਆ? ਜਿੱਦਾਂ ਸਾਊਥ ਅਫਰੀਕਾ, ਕੀਨੀਆ, ਯੁਗਾਂਡਾ, ਉੱਧਰ ਚੱਲ ਜਾਓ ਨਾ, ਉੱਥੇ ਕੁਛ ਨੈਰੋਬੀ, ਕੁਛ ਏਦਾਂ ਦੇ ਦੇਸ਼ ਆ ਛੋਟੇ ਛੋਟੇ, ਜਿੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ। ਮਤਲਬ ਆਪਾਂ ਕਹੀਏ ਕਿ ਉੱਥੇ ਵੀ ਲੋਕਾਂ ਨੂੰ ਪਾਣੀ ਦੀ ਸਮੱਸਿਆ ਜਾਂ ਫਿਰ ਕੋਈ ਸਾਧਨ ਨਹੀਂ ਹੈਗੇ, ਕਾਫੀ ਦੂਰ ਦੂਰ ਤੱਕ ਮਤਲਬ ਜੰਗਲੀ ਜਾਨਵਰ ਆ, ਸੜਕ ਰਸਤੇ ਵਗੈਰਾ ਨਹੀਂ ਹੈਗੇ। ਸੋ ਮੇਰਾ ਇਹ ਅੱਜ ਦਾ ਇੱਕ ਸੀਗਾ ਵਲੌਗ। ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ, ਵੀਡੀਓ ਨੂੰ ਸਾਰਿਆਂ ਨੇ ਸ਼ੇਅਰ ਕਰਨਾ ਆ, ਲਾਈਕ ਕਰਨਾ ਆ। ਹੋਰ ਵੀ ਕਿਸੇ ਨੂੰ ਸਮੱਸਿਆਵਾਂ ਹੈਗੀਆਂ ਇਲਾਕੇ ਦੇ ਵਿੱਚ, ਕਿਸੇ ਨੂੰ ਕੋਈ ਦਿੱਕਤ ਆ ਰਹੀ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰਨਾ, ਮੈਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰਨਾ, ਤਾਂ ਜੋ ਮੈਂ ਤੁਹਾਡੇ ਕੋਲ ਆ ਕੇ ਉਹ ਜਿਹੜੀ ਸਮੱਸਿਆ ਉਹਦੀ ਵੀਡੀਓ ਪਾਵਾਂ ਤਾਂ ਸਰਕਾਰ ਤੱਕ ਉਹ ਵੀਡੀਓ ਪਹੁੰਚ ਸਕੇ। ਤੇ ਇੱਕੋ ਹੀ ਰਿਕੁਐਸਟ ਆ, ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ। ਹਾਂ, ਸਾਨੂੰ ਬੋਲਣ ਲੱਗਿਆ ਸਾਡੇ ਕੋਲ ਕਾਫੀ ਗਲਤੀਆਂ ਹੋ ਸਕਦੀਆਂ, ਵੀਡੀਓ ਬਣਾਉਣ ਲੱਗਿਆ ਮਤਲਬ ਸਾਡੇ ਕੋਲ ਕਾਫੀ ਗਲਤੀਆਂ ਹੋ ਸਕਦੀਆਂ, ਪਰ ਜਿਹੜਾ ਇਹ ਸੱਚ ਆ, ਇਹ ਲੋਕਾਂ ਦਾ ਜਿਹੜਾ ਇਸ ਟਾਈਮ ਜੋ ਹਾਲਾਤ ਆ, ਇਹ ਝੂਠੇ ਨਹੀਂ ਹੈਗੇ। ਇਹ ਕੋਈ ਅਸੀਂ ਮਤਲਬ ਨਾਟਕ ਨਹੀਂ ਹੈਗਾ, ਕੋਈ ਫਿਲਮ ਨਹੀਂ ਹੈਗੀ, ਇਹ ਇੱਕ ਸੱਚ ਆ ਕਿ ਤੁਸੀਂ ਏਸੀਆਂ 'ਚ ਰਹਿੰਦੇ ਆ, ਚੰਗੇ ਕੋਠੀਆਂ ਦੇ ਵਿੱਚ, ਕਾਰਾਂ 'ਚ ਘੁੰਮਦੇ ਆ, ਹਨਾ, ਪਰ ਇਹ ਲੋਕਾਂ ਦਾ ਜੀਵਨ ਤੁਸੀਂ ਦੇਖੋ ਕਿ ਮਕਾਨ ਆ, ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਆ।
ਠੀਕ ਆ, ਇਹਨਾਂ ਕੋਲ ਸੁੱਖ ਸਹੂਲਤਾਂ ਨਹੀਂ ਹੈਗੀਆਂ। ਸੋ ਵੀ ਤੁਹਾਨੂੰ ਇਹੀ ਬੇਨਤੀ ਆ, ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰ ਦਿਓ, ਪਤਾ ਲੱਗ ਸਕੇ, ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਇਹਨਾਂ ਨੂੰ ਕੀ ਸਮੱਸਿਆ ਆ। ਸੋ ਅਗਲੀ ਵੀਡੀਓ 'ਚ ਮੈਂ ਜਲਦੀ ਤੁਹਾਡੇ ਨਾਲ ਮਿਲਾਂਗਾ। ਮੈਂ ਤੁਹਾਡਾ ਆਪਣਾ ਪਰਮਿੰਦਰ ਸਿੰਘ ਰਾਜਾ, ਟਾਂਡਾ ਉੜਮੁੜ, ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।